ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਦਲਜੀਤ ਦਸਾਂਜ ਜਿਹੜਾ ਜਿਹੜੇ ਰਾਤ ਤੇ ਤੁਰ ਪਿਆ ਨਾ ਸਟੇਟ ਦੇ ਹੱਤਾਂ 'ਚ ਖੇਡਣ ਲੱਗ ਗਿਆ ਇਹਦੇ ਨਾਲ ਵੀ ਸੱਚੀ ਗੁਰਦਾਸ ਮਾਨ ਵਾਲੀ ਹੋਣੀ ਐ ਇਵੇਂ ਗੁਰਦਾਸ ਮਾਨ ਦੇ ਵੱਡੇ ਵੱਡੇ ਸੌਂ ਲੱਗਦੇ ਸੀ ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ ਇਹ ਹੀ ਸਭ ਕੁਝ ਇਹਦੇ ਨਾਲ ਨਾ ਹੋ ਜਾਏ ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆਂ ਭਰਾ ਅੱਗੇ ਵੀ ਭਰਾ ਤੇ ਕੌਮ ਤੇਰੇ ਨਾਲ ਹਮੇਸ਼ਾ ਖੜੀ ਐ ਹਮੇਸ਼ਾ ਤੇਰਾ ਸਾਥ ਦਿੱਤਾ ਕੋਈ ਵੀ ਕੌਂਟਰੋਵਰਸੀ ਤੇਰੀ ਹੋਈ ਜਦੋਂ ਤੈਨੂੰ ਡਾਊਨ ਕਰਨ ਦੀ ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿੱਖ ਕੌਮ ਨੇ ਤੇਰਾ ਸਾਥ ਦਿੱਤਾ ਠੀਕ ਹੈ ਤੂੰ ਮੋਦੀ ਨੂੰ ਮਿਲਿਆ ਫੇਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ ਇਹਦਾ ਕੰਮ ਹੈ ਅੰਬਾਨੀ ਅੰਡਾਨੀ ਦੇ ਵਿਆਹ ਚ ਚਲੇ ਗਿਆ ਫੇਰ ਵੀ ਸਾਰਿਆਂ ਨੇ ਕਿਹਾ ਵੀ ਭਾਈ ਇਹਦਾ ਕੰਮ ਹੈ ਪਰ ਭਾਈ ਤੂੰ ਅमिता बच्चन ਦੇ ਪੈਰਾਂ ਨੂੰ ਹੱਥ ਲਾਏ ਆ ਉਹ ਅमिता बच्चन ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ जिने जी सिंदरा गांधी ने का तक सबटाया सी जिने संत जर्नैल सिंह पिंडरा वाले नु শহীদ ਕੀਤਾ ਸੀਗਾ ਜਦੋਂ ਉਹ ਆਪਣੇ ਹੱਕ 사ਚੀ ਦੀ ਲੜਾਈ ਲੜਦੇ ਸੀਗੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ ਭਾਈ ਤੂੰ ਤਾਂ 1984 ਦਾ ਰੋਲ ਨਭਾਇਆ ਫਿਲਮ ਬਣਾਈ ਸੀ ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਭਾਇਆ ਤੇ ਫਿਰ ਅਮਿਤਾਬਚਨ ਦੇ ਪੈਰਾਂ ਦੇ ਹੱਥ ਲਾਏ ਚਲੋ ਵੀ ਕੋਈ ਗੱਲ ਨਹੀਂ ਭਾਈ ਸਤਕਾਰ ਕਰਨਾ ਚਾਹੀਦਾ ਪਰ ਜਿਹੜੇ ਪਹਿਲੇ ਹਫ਼ਤੇ ਦੇ ਅੰਦਰ ਉਹ ਪਹਿਲਾ ਹਫ਼ਤਾ ਜਦੋਂ ਸਿੱਖ ਕੌਮ ਦੀ ਨਸਲ ਕੁਸ਼ੀ ਕੀਤੀ ਗਈ ਦਿੱਲੀ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਨਾਲ ਬੇਵਤੀ ਕੀਤੀ ਗਈ ਹਜ਼ਾਰਾਂ ਗੁਰਦੁਆਰੇ ਸਾੜਤੇ ਗੁਰੂਗ੍ਰੰਥ ਸਾਹਿਬ ਮਹਾਰਾਜ ਸਾੜਤੇ ਉਸ ਨਵੰਬਰ ਦੇ ਪਹਿਲੇ ਹਫ਼ਤੇ 'ਚ 1984 'ਚ ਤੋਂ ਉਸ ਪਹਿਲੇ ਹਫ਼ਤੇ 'ਚ ਆਸਟ੍ਰੇਲੀਆ 'ਚ ਸੋ ਲਾਏ ਹੋਏ ਨੇ ਦਿੱਟ ਸਟੇਟ ਦੇ ਹੱਥਾਂ 'ਚ ਖੇੜ ਕੇ ਇਸ ਕਰਕੇ ਬੇਨਤੀ ਕਰਦੇ ਆ ਭਰਾ ਆ ਤੂੰ ਸਾਡਾ ਟਾਈਮ ਨਾਲ ਮੁੜਿਆ ਠੀਕ ਹੈ ਨਹੀਂ ਬਾਬਾ ਜੀ ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ ਹਾਲਤ ਗਰਦਾਸ ਮਾਨ ਵਾਲੀ ਹੋਣੀ ਐ ਠੀਕ ਹੈ ਤੇ ਵਿਚਾਰ ਕਰੀ ਪਤਾ ਨਹੀਂ ਭਾਈ ਪੈਸੇ ਤੂੰ ਜਾਣੀ ਜਾਣ ਹੈ ਸਮਝਦਾਰ ਹੈ ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਪਾਈ ਹੈ ਨਾ ਵਾਹਿਗੁਰੂ ਮਿਹਰ ਕਰੇ ਸਾਡੇ ਭਰਾ ਤੇ ਤੇ ਟਾਈਮ ਨਾਲ ਵਾਪਸ ਮੁੜੇ ਅਛੇ ਰਾਤ ਤੇ ਤੁਰੇ ਹੈਨਾ ਕੋਮ ਨਾਲ ਖੜੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਿਰਪਾ ਕਰੇ ਬਸ ਬਾਬਾ ਜੀ ਜੀ ਦਸਾਂਤ ਤੇ